ਕਾਰ ਉਹਨਾਂ ਜਿਹੜਾ ਯੁੱਧ ਨਸ਼ਾ ਵਰਤ ਚਲਾਇਆ ਗਿਆ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਕੇ ਸਪੈਸ਼ਲ ਡੀਜੀਪੀ ਐਨਟੀਐਫ ਸਰਦਾਰ ਕੁਲਦੀਪ ਸਿੰਘ ਆਈਟੀਐਸ ਸ਼੍ਰੀ ਮਨਪ੍ਰੀਤ ਸ਼ੋਰੇ ਡੀਜੀ ਐਨਟੀਐਫ ਏਆਈਜੀ ਅਸ਼wini ਗੋਟੀয়াল ਮੈਮ ਇਹਨਾਂ ਦੀਆਂ ਡਾਇਰੈਕਸ਼ਨਸ ਤੇ ਐਨਟੀਐਫ ਫਿਰੋਜ਼ਪੁਰ ਰੇਂਜ ਦਾ ਕਾਫੀ ਦਿਨਾਂ ਤੋਂ ਦਿਨਾਂ ਤੋਂ ਇਹਨਾਂ ਮੀਨਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ ਅਸੀਂ ਸੰਦੀਪ ਸਿੰਘ ਇੱਕ ਬੰਦਾ ਜੋ ਕਿ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਸੀ ਜਿਹਨੂੰ ਅਸੀਂ ਟਰੈਕ ਕਰ ਰਹੇ ਸੀ ਇਹਦੇ ਸਾਮਨੇ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਅਤੇ ਉਹ ਕੋਈ ਖੇਪ ਜਿਹੜੀ ਹੈ ਹੈਰੋਇਨ ਦੀ ਲੈ ਕੇ ਜਾਂਦਾ ਸੋ ਇਹਦੀ ਪੈਡ ਨਪਦੇ ਨਪਦੇ ਕੱਲ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਕਿ ਇਹ ਇਥੇ ਆਪਣੀ ਗੱਡੀ ਦੇ ਆਇਆ ਵਾ ਐਂਡ ਆਪਣੀ ਇੱਕ ਹੀਪ ਲੈ ਕੇ ਜਾ ਰਿਹਾ ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਸ ਜਿਹਨੂੰ ਆਪਾਂ ਕਹਿੰਦੇ ਆ ਉਹ ਚੇਸ ਹੋਈ ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਹੀ ਨੁਕਸਾਨ ਨਹੀਂ ਹੋਇਆ ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਉਹਦੇ ਵਿੱਚੋਂ ਸਾਨੂੰ 50 ਕਿਲੋ ਜਿਹੜੀ ਹੀਰੋਇਨਾਂ ਉਹ ਪ੍ਰਾਪਤ ਹੋਈ ਜੋ ਕਿ ਇਹ ਕਿਤੇ ਹੋਰ ਅੱਗੇ ਕੋਈ ਕਿਸੇ ਕੋਲ ਲੈ ਕੇ ਆ ਰਿਹਾ ਸੀ ਅੱਗੇ ਇਹਨਾਂ ਨੂੰ ਡਿਲੀਵਰ ਕਰਨਾ ਸੀ ਇਹ ਕਈ ਮਾਰਕੀਨਾਂ ਚ ਹੈ ਡਰਨ ਰਹੀ ਆਈ ਸੀ ਇਹ ਪਾਕਿਸਤਾਨ ਤੋਂ ਵੈਸੇ ਨੇ ਮੰਗਵਾਈ ਸੀ ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ ਬਟ ਜੋ ਸਾਨੂੰ ਮਤਲਬ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ ਇਹ ਉਹੀ ਪਾਕਿਸਤਾਨ ਦਾ ਲਿੰਕ ਹੈ ਸਰ ਇਹ ਕਿਤੇ ਦੇਣ ਜਾ ਰਿਹਾ ਸੀ ਕਿ ਤੂੰ ਲੈ ਕੇ ਆ ਰਿਹਾ ਸੀ ਇਹ ਲੈ ਕੇ ਆ ਰਿਹਾ ਸੀ ਅਜੇ ਇਹਨੇ ਫਰਦਰ ਅੱਗੇ ਦੇਣ ਨਹੀਂ ਸਰ ਇਹਦੇ ਪਹਿਲਾਂ ਮਾਮਲੇ ਕਿੰਨੇ ਕੁ ਦਰਜ ਜاتے ਮਤਲਬ ਪਹਿਲਾਂ ਕਿੰਨੇ ਜੇਲ੍ਹ ਚ ਵੀ ਰਿਹਾ ਕਿ ਇੱਕ ਜਾਣਕਾਰੀ ਜਰੀ ਸਾਹਮਣੇ ਆ ਰਹੀ ਹੈ ਜੀ ਇਹਦੇ ਤੇ ਪਹਿਲਾਂ ਟੋਟਲ 8 ਮਕਦਮੇ ਦਰਜ ਨੇ ਜਿਨ੍ਹਾਂ ਵਿੱਚੋਂ 5 ਮਕਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਜ ਇਹ ਹੋਂ ਰੀਸੈਂਟਲੀ 10 ਨਵੰਬਰ ਨੂੰ ਕਪੂਰਥਲਾ ਜੇਲ੍ਹ ਤੋਂ ਬਾਹਰ ਆਇਆ ਸੀ ਗੱਡੀ ਕਿਹੜੀ ਸੀ ਜੀ ਬਾਹਰ ਤੋਂ ਤੁਹਾਡੇ ਨਾਲ ਹੀ ਇਹਨੇ ਮਾਲ ਮੰਗਵਾ ਲਿਆ ਜੀ ਜੇਲ੍ਹ ਤੋਂ ਬਾਹਰ ਆਉਂਦੇ ਹੀ ਇਹਨੇ ਸ਼ੁਰੂ ਕਰਤਾ ਗੱਲ ਇਹਨੇ ਬਾਹਰ ਆਉਂਦੇ ਸ਼ੁਰੂ ਕਰਤਾ ਗੱਡੀ ਦੀ ਗੱਡੀ ਦੀ ਡਿਟੇਲ ਕੀ ਜੀ ਦੀ ਵਾਈਟ ਕਲਰ ਦੀ ਸੀ ਕੀ ਆ ਸਲਟੋਸ ਵੇਟੀ ਜਿੱਤੋਂ ਗੱਲ ਅਸੀਂ ਕਰ ਰਹੇ ਹਾਂ ਸਰ ਪਰਵਾਹ ਤੇ ਵੀ ਕੋਈ ਮਾਮਲਾ ਦੱਜੇ ਜੀ ਇਹਦੇ ਵਿੱਚ ਕਦੀ ਵਾਈਫ ਤੇ ਇੱਕ ਪਰਚਾ ਲੱਗ ਜਾਵੇ ਗੱਡੀ ਆਉਦੀ ਆ ਗੱਡੀ ਆਉਦੀ ਸੀ ਇਹਦੀ ਜੀ ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸੀ ਸਰ ਜਿਹੜਾ ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ ਉਹ ਕਿੰਨੇ ਰਾਉਂਡ ਚੱਲੇ ਉੱਥੇ ਬੋਲਦੀ ਸੀ ਉੱਥੇ ਸਾਨੂੰ ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਉੱਪਰ ਸਾਡੇ ਗੱਡੀ ਚੜਾ ਦੇਣ ਲੱਗਾ ਸੀ ਬਿਲਕੁਲ ਉਹਦੇ ਵਿੱਚ ਸਾਨੂੰ ਕੁਝ ਰਾਉਂਡਸ ਫਾਇਰ ਕਰਨਾ ਪਿਆ ਜੋ ਕਿ ਸੀ ਹਵਾਈ ਕੀਤਾ ਜਿਸ ਤੋਂ ਬਾਅਦ ਇਹਨੂੰ ਫਿਰ ਵਿੱਚ ਕਾਬੂ ਕਰ ਲਿਆ ਸਰ ਜਿਹੜੇ 8 ਮਾਮਲੇ ਸਾਰੇ ਐਂਡੀਪੀਐਸ ਦੇ ਨਹੀਂ 5 ਉਹਨਾਂ ਦੇ ਵਿੱਚੋਂ ਐਂਡੀਪੀਐਸ ਦੇ ਨੇ ਬਾਕੀ ਕੁਝ ਹੋਰ ਐਕਸਾਈਜ਼ ਦੇ ਤੇ ਇੱਕ ਦਵਾਈ ਕੀਤੀ ਸਰ ਗੱਡੀ ਚ ਇੱਕੋ ਹੀ ਸੀਗਾ ਇਕੱਲੇ ਹੀ ਸੀ ਇਕੱਲੇ ਹੀ ਸੀ ਸਰ ਜਿਹਨਾਂ ਵਾਲੇ ਜੇਨਰ ਹੈ ਕਿ ਵੀ ਇਸ ਦਾ ਸੰਪਰਕ تھا ਤਸਕਰਾਂ ਨਾਲ ਦਾ ਇਦਾਂ ਜੇਲ੍ਹ ਦੇ ਦੌਰਾਨ ਤਾਂ ਨਹੀਂ ਅਸੀਂ ਇਹ ਜਿਹੇ ਕਹਿ ਸਕਦੇ ਹਾਂ ਅਸੀਂ ਫਰਦਰ ਇਨਵੈਸਟੀਗੇਸ਼ਨ ਦੇਖਾਂਗੇ ਬਟ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨੇ ਆਪਣੀ ਐਕਟੀਵਿਟੀ ਸਟਾਰਟ ਕਰ ਦਿੱਤੀ ਕਿੱਥੋਂ ਦਾ ਰਹਿਣ ਵਾਲਾ ਜੀ ਹੈ ਇਹ ਹੈਗੇ ਜੀ ਤਲਵੰਡੀ ਚੌਲ ਦੀਆਂ ਦੇ ਕੋਲੇ ਦਾ ਪਿੰਡ ਹੈ ਜਿਹੜਾ ਕਪੂਰਥਾਲੀ ਸਰ ਜਿਹੜੀ ਨਸ਼ੇ ਦੀ ਖੇਪ ਹੈ ਕਿੱਥੋਂ ਲੈ ਕੇ ਆ ਰਿਹਾ ਸੀ ਇਹ ਜਦੋਂ ਕੋਈ ਜਾਣਕਾਰੀ ਆਈ ਸਮਝ ਜੀ ਇਹ ਜਰਾਲਾਬਾਦ ਸਾਈਡ ਤੋਂ ਲੈ ਕੇ ਆ ਰਿਹਾ ਸੀ ਜਿੱਦੋਂ ਸਾਡੀ ਕੇਸ ਸਟਾਰਟ ਹੋਈ ਹੈ ਫਿਰ ਉਹਨਾਂ ਨੂੰ ਦੂਰ ਦੇ ਏਰੀਆ ਦੇ ਵਿੱਚ ਲੌਕਰ ਕੀਤਾ ਸੀ ਤਾਂ ਕਿੰਨੇ ਟੋਨਲ ਕਰੇ ਸੀ ਪੰਜੀ ਫੋਟੋ ਸੀਗੇ ਜੀ 50 ਕਿਲੋ 14 ਕਰੇ ਸਰ ਇਹਦਾ ਕੁਝ ਪਾਕਿਸਤ ਬਟ ਡੈਫੀਨੇਟਲੀ ਇਹ ਇਹਦੀ ਤਾਰਾ ਚੋਹਿਆਂ ਦੇ ਡਾਇਰੈਕਟਰ ਬਟ ਹੋਰ ਕਿੱਥੇ ਕਿਹੜੇ ਲੈਵਲ ਤੇ ਕਿਵੇਂ ਇਹਨੇ ਕੀਤਾ ਉਹ ਅਸੀਂ ਅਜੇ ਅਨਰਚੀ ਸਰ ਹਥਿਆਰ ਵੀ ਆਇਆ ਕੋਈ ਬਰਾਮਦ ਨਹੀਂ ਤਿਆਰ ਨਹੀਂ ਕਰਦੇ ਟਾਈਮ ਕਿੰਨਾ ਕੋਇਆ ਸੀ ਜਿਹਨੂੰ ਜੇਲ੍ਹ ਚੋਂ ਆਏ ਨੂੰ 3 ਨਵੰਬਰ ਨੂੰ ਬਾਹਰ ਆਇਆ ਸੀ ਤੇ ਉਹਨਾਂ ਦਿਨਾਂ ਚ ਪਹਿਲਾਂ ਵੀ ਕੋਈ ਸ਼ੰਕਾ ਹੈਗੀ ਵੀ ਇਹਨੇ ਪਹਿਲਾਂ ਵੀ ਕੋਈ ਹੋ ਸਕਦਾ ਲੈ ਕੇ ਗਿਆ ਹੋਵੇ ਮਾਲ ਪਹਿਲਾਂ ਜੀ ਬਿਲਕੁਲ ਇਹਨੇ 3 ਨਵੰਬਰ ਤੋਂ ਲੈ ਕੇ ਕੱਲ ਤੱਕ ਵੀ ਇਹ ਤਿੰਨੇ ਅਸਾਈਨਮੈਂਟ ਤੋਂ ਪਹਿਲੇ 3 ਨਵੰਬਰ ਤੋਂ ਕਿਹੜੀ ਜੇਲ੍ਹ ਤੋਂ ਬਾਹਰ ਆਏ ਜੀ ਬਹੁਤ ਸਾਲਾਂ ਜਿਹਾ